ਪੁੰਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ, ਹਰ ਹਰ ਰਸਨਾ ਜੋ ਜਪੇ ਤਿਸ ਪੂਰਨ ਕਾਮ। ਪੁੰਨ ਦਾਨ ਜਪ ਤਪ ਜੇਤੇ, ਜਿੰਨੇ ਵੀ ਕੋਈ ਪੁੰਨ ਦਾਨ ਜਪ ਤਪ ਕਰਦੇ ਨੇ, ਉਹ ਸਭ ਜਿਹੜੇ ਨੇ ਉਹਨਾਂ ਦੇ ਉੱਪਰ ਕੀ ਹੈ? ਸਭ ਉੱਪਰ ਨਾਮ। ਸਭ ਤੋਂ ਸ੍ਰੇਸ਼ਟ ਹੈ ਉਸ ਪਰਮੇਸ਼ਵਰ ਦਾ ਨਾਮ। ਉਸ ਨਾਮ ਨਾਲ ਅਗਰ ਜੁੜ ਜਾਂਦੇ ਹਾਂ ਤਾਂ ਫਿਰ ਇਹ ਜਪ ਤਪ ਸੰਜਮ ਦੀ ਕੋਈ ਵੀ ਅਹਿਮੀਅਤ ਨਹੀਂ ਰਹਿ ਜਾਂਦੀ। ਸੋ ਜਿਹੜੇ ਵੀ ਜਪ ਤਪ ਸੰਜਮ ਕਰਦੇ ਆ, ਉਹ ਇੱਥੇ ਕਰਮ ਕਾਂਡ 'ਚ ਹੀ ਰਹਿ ਜਾਂਦੇ ਨੇ, ਪਰ ਜੋ ਪਰਮੇਸ਼ਵਰ ਦਾ ਨਾਮ ਹੈ ਉਹੀ ਤੁਹਾਡੇ ਨਾਲ ਜਾਂਦਾ ਹੈ।